ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TALK WITH HARMAN। ਤੇ ਸਭ ਤੋਂ ਪਹਿਲਾਂ ਮੇਰੀ ਬੇਨਤੀ ਕਿ ਜੇਕਰ ਤੁਸੀਂ ਸਾਨੂੰ ਇਸ ਪੇਜ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਡਾ ਸਬਸਕ੍ਰਾਈਬ ਤੇ ਲਾਈਕ ਵਾਲਾ ਬਟਨ ਆ ਜਿਹੜਾ ਉਹ ਜ਼ਰੂਰ ਦਬਾ ਦਿਓ। ਤੇ ਅੱਜ ਪ੍ਰੋਗਰਾਮ ਦੇ ਵਿੱਚ ਜਿਹੜੀ ਗੱਲਬਾਤ ਕਰਨੀ ਆ ਉਹ ਕਰਨੀ ਆ ਨਿਊਜ਼ੀਲੈਂਡ ਦੀ ਰੀਅਲ ਸਟੇਟ ਮਾਰਕੀਟ ਦੀ। ਤੇ ਜਿਵੇਂ ਆਪਾਂ ਨੂੰ ਪਤਾ ਕਿ ਕੱਲ ਨਿਊਜ਼ੀਲੈਂਡ ਦੇ ਵਿੱਚ ਜਿਹੜੀ OCR ਆ ਉਹ 0.50 ਜਿਹੜੀ ਉਹ ਡਿੱਗੀ ਆ, ਤੇ ਡਿੱਗਣ ਦੇ ਨਾਲ ਬੈਂਕਾਂ ਦੇ ਵਿਆਜ ਦਰ ਕਦੋਂ ਤੱਕ ਥੱਲੇ ਆ ਜਾਣਗੇ ਤੇ ਫਲੋਟਿੰਗ ਆ ਜਿਹੜੇ ਉਹ ਤਾਂ ਆ ਵੀ ਗਏ ਆ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਮਾਰਕੀਟ ਦੀ, ਉਹਦੇ ਮਾਰਕੀਟ ਦੇ ਵਿੱਚ ਘਰਾਂ ਦੇ ਜਿਹੜੇ ਪ੍ਰਾਈਸ ਆ ਉਹਨਾਂ ਦਾ ਹਿਸਾਬ ਕਿਤਾਬ ਕੀ ਆ, ਇਸ ਸਾਰੇ ਦੇ ਲਈ ਮੇਰੇ ਨਾਲ ਖੜੇ ਨੇ ਮਨੀ ਪਲਾਂਟ ਤੋਂ ਪੀਟਰਪਾਲ ਜੀ। ਸੋ ਪੀਟਰਪਾਲ ਜੀ, ਪਹਿਲਾਂ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ।
ਧੰਨਵਾਦ ਤੁਹਾਡਾ, ਤੁਸੀਂ ਇੱਥੇ ਮੈਨੂੰ ਬੁਲਾਇਆ।
ਸੋ ਬਿਲਕੁਲ ਜੀ, ਸੋ ਪੀਟਰਪਾਲ ਜੀ ਦੇ ਨਾਲ ਅਕਸਰ ਜਿਹੜਾ ਪ੍ਰੋਗਰਾਮ ਅਸੀਂ ਵੈਸੇ ਕਰਦੇ ਰਹਿੰਦੇ ਆ। ਸੋ ਅੱਜ TALK WITH HARMAN ਤੇ ਪਹਿਲੀ ਵਾਰ ਅਸੀਂ ਜਿਹੜਾ ਪ੍ਰੋਗਰਾਮ ਆ ਉਹ ਕਰਨ ਜਾ ਰਹੇ ਹਾਂ। ਸੋ ਪੀਟਰਪਾਲ ਜੀ, OCR ਡਿੱਗੀ ਆ ਨਿਊਜ਼ੀਲੈਂਡ ਦੇ ਵਿੱਚ। ਜੇ ਆਪਾਂ ਗੱਲ ਕਰੀਏ ਤਾਂ ਪਿਛਲੇ ਤਕਰੀਬਨ 2 ਸਾਲਾਂ ਦੇ ਵਿੱਚ ਆਪਾਂ ਦੇਖਿਆ ਕਿ ਹਰ ਇੱਕ ਦੇ ਘਰ ਦਾ ਜਿਹੜਾ ਬਜਟ ਆ ਉਹ ਤਕਰੀਬਨ ਬੁਰੀ ਤਰ੍ਹਾਂ ਹਿੱਲਿਆ ਸੀ। ਪਰ ਜਿਵੇਂ 3 ਕੁ ਮਹੀਨਿਆਂ ਤੋਂ OCR ਡਿੱਗਣ ਲੱਗੀ ਆ, ਵਿਆਜ ਦਰਾਂ ਥੋੜ੍ਹੀਆਂ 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 ਘਟਣ ਲੱਗੀਆਂ, ਤੇ ਹੁਣ ਲੱਗਦਾ ਕਿ ਜ਼ਰੂਰ ਕੁਛ ਨਾ ਕੁਛ ਰਾਹਤ ਆ ਜਿਹੜੀ ਉਹ ਸਾਰਿਆਂ ਨੂੰ ਜ਼ਰੂਰ ਮਿਲੂਗੀ। ਤੇ ਹੁਣ OCR ਦੇ ਡਿੱਗਣ ਨਾਲ ਕਿੰਨੀ ਕੁ ਰਾਹਤ ਵਿਆਜ ਦਰ 'ਚ ਹੋਰ ਮਿਲੂਗੀ, ਕੀ ਕਹਿਣਾ ਚਾਹੋਗੇ?
ਬਿਲਕੁਲ ਹਰਮਨ, ਪਹਿਲਾਂ ਮੈਂ ਤੁਹਾਨੂੰ ਥੋੜੀ ਜਿਹੀ ਬੈਕਗ੍ਰਾਉਂਡ ਦੱਸ ਦਿੰਦਾ ਕਿ ਪਹਿਲਾਂ ਵਿਆਜ ਦਰਾਂ ਕਿੱਥੇ ਸੀਗੀਆਂ ਅੱਜ ਤੋਂ 3 ਜਾਂ 4 ਮਹੀਨੇ ਤੋਂ ਪਹਿਲਾਂ। ਤਾਂ ਡੈਫੀਨਿਟਲੀ ਲੋਕਾਂ ਦੇ ਬਜਟ ਜਿਹੜੇ ਕਾਫੀ ਹਿੱਲੇ ਹੋਏ ਸੀਗੇ 3 ਤੋਂ 4 ਮਹੀਨੇ ਪਹਿਲਾਂ, ਜਿਹੜੇ as a first home buyer ਤੁਹਾਡਾ ਜਿਹੜਾ ਰੇਟ ਸੀ ਲੋ ਇਕੁਇਟੀ ਮਾਰਜਨ ਚਾਰਜ ਕਰਕੇ ਤੁਹਾਨੂੰ ਰਫਲੀ ਮਿਲਦੇ ਸੀ 8, 8 10, 8 14 ਤੱਕ ਵੀ ਗਿਆ ਰੇਟ। ਹੁਣ ਉਹੀ ਰੇਟ ਜਿਹੜੇ ਆ ਤੁਹਾਨੂੰ 10% ਤੇ 6.74 ਮਿਲਦੇ ਨੇ। 6.74 ਜਿਹੜਾ ਕਿ ਘਟ ਕੇ ਹੁਣ ਐਕਚੁਅਲੀ 6.54 ਹੋ ਜਾਣਾ, because ਜਿਹੜੀ ਬੈਂਕਾਂ ਨੇ ਥੋੜੇ ਜਿਹੇ ਰੇਟ ਹੋਰ ਘਟਾਤੇ ਨੇ। ਸੋ ਕਿੱਥੇ 6.54 ਤੇ ਕਿੱਥੇ 8.14, ਸੋ ਜਿਹੜਾ ਕਿ ਬੇਸਿਕਲੀ ਮੋਰ ਦੈਨ 1.5% ਦਾ ਫਰਕ ਪੈ ਗਿਆ। ਸੋ ਡੈਫੀਨਿਟਲੀ ਜਿਨ੍ਹਾਂ ਦੇ ਬਜਟ ਪਹਿਲਾਂ ਹਿੱਲੇ ਹੋਏ ਸੀਗੇ, ਜਿਨ੍ਹਾਂ ਦੀ ਅਫੋਰਡੇਬਿਲਟੀ ਤੋਂ ਚੀਜ਼ਾਂ ਬਾਹਰ ਗਈਆਂ ਸੀ, ਰੀਪੇਮੈਂਟ ਅਫੋਰਡੇਬਿਲਟੀ ਤੋਂ ਬਾਹਰ ਗਈਆਂ ਹੋਈਆਂ ਸੀਗੀਆਂ, ਤਾਂ ਉਹ ਹੁਣ ਡੈਫੀਨਿਟਲੀ ਬੈਟਰ ਹੋ ਚੁੱਕੀਆਂ ਨੇ ਆਲਰੇਡੀ। ਪਰ ਆਉਣ ਵਾਲੇ ਸਮੇਂ ਦੇ ਵਿੱਚ ਡੈਫੀਨਿਟਲੀ ਹੋਰ ਬੈਟਰ ਹੋਣਗੇ। ਤਾਂ ਰੇਟ ਜਿਹੜੇ ਨੇ, ਫਿਕਸ ਰੇਟ ਹਜੇ ਨਹੀਂ ਘਟੇ ਨੇ, ਪਰ ਫਲੋਟਿੰਗ ਰੇਟ ਜਿੱਦਾਂ ਤੁਸੀਂ ਕਿਹਾ, ਫਲੋਟਿੰਗ ਰੇਟ ਆਲਰੇਡੀ ਅੱਧਾ ਪਰਸੈਂਟ ਘਟ ਚੁੱਕਿਆ। ਫਲੋਟਿੰਗ ਰੇਟ ਹੁਣ ਮੈਂ ਗੱਲ ਕਰਦਾ ਸੀ ਕਿ ਫਿਕਸ ਰੇਟ ਆਪਣੇ 8.14 ਤੱਕ ਸੀਗੇ ਜਿਹੜੇ ਫਸਟ ਹੋਮ ਬਾਇਰ ਲਈ, ਤੇ ਅੱਜ ਦਾ ਫਲੋਟਿੰਗ ਰੇਟ ਹੀ 7.39 ਹੈ। 7.39 ਫਲੋਟਿੰਗ ਰੇਟ ਹੈ, ਤੇ ਜੇ ਤੁਹਾਡੇ ਕੋਲ 20% ਡਿਪੋਜ਼ਿਟ ਆ ਤਾਂ ਬੈਂਕ ਤੁਹਾਨੂੰ 0.80 ਤੱਕ ਡਿਸਕਾਊਂਟ ਵੀ ਦੇ ਦਿੰਦੀ ਆ। ਸੋ ਤੁਹਾਡਾ ਫਲੋਟਿੰਗ ਰੇਟ ਬਣ ਜਾਂਦਾ 6.59। ਸੋ ਡੈਫੀਨਿਟਲੀ ਚੀਜ਼ਾਂ ਵਧੀਆ ਲੱਗ ਰਹੀਆਂ ਨੇ ਕਿ ਆਪਣੇ ਆਉਣ ਵਾਲੇ ਜਿਹੜੇ I think ਕੁਛ ਇੱਕ ਮਹੀਨੇ, 2 ਮਹੀਨੇ ਦੇ ਵਿੱਚ ਜਾਂ ਫਰਵਰੀ ਦੇ ਵਿੱਚ ਇੱਕ ਹੋਰ OCR announcement ਹੋਣੀ ਹੈ, ਜਿਹੜੀ ਕਿ ਅਗੇਨ ਐਕਸਪੈਕਟਡ ਆ ਕਿ ਉਹ ਫਰਦਰ ਡ੍ਰੌਪ ਹੋਊਗਾ।
ਜੀ, ਸੋ ਬਿਲਕੁਲ ਜਿਵੇਂ ਪੀਟਰਪਾਲ ਉਹਨਾਂ ਨੇ ਦੱਸਿਆ ਕਿ ਜਿਹੜੇ ਫਿਕਸ ਇੰਟਰਸਟ ਰੇਟ ਆ ਉਹ ਵੀ ਬਹੁਤ ਜਲਦੀ ਹੋ ਸਕਦਾ ਬੈਂਕਾਂ ਜਿਹੜੀਆਂ ਉਹ ਡ੍ਰੌਪ ਕਰਨ। ਸੋ ਪੀਟਰਪਾਲ ਜੀ, ਜੇ ਗੱਲ ਕਰੀਏ OCR ਡਿੱਗੀ ਆ, OCR ਕਈ ਚੀਜ਼ਾਂ ਨੂੰ ਨਾਲ ਅਫੈਕਟ ਕਰਦੀ ਆ। ਟੈਸਟ ਰੇਟ ਦੀ ਆਪਾਂ ਗੱਲ ਕਰੀਏ, ਟੈਸਟ ਰੇਟ ਤੇ OCR ਕਿਵੇਂ ਇਫੈਕਟ ਕਰਦੀ ਆ, ਉਹ ਵੀ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝ ਪਾਓ।
ਬਿਲਕੁਲ। ਸੋ ਟੈਸਟ ਰੇਟ ਹੁੰਦਾ ਕੀ ਹੈ? ਟੈਸਟ ਰੇਟ ਕੀ ਹੁੰਦਾ ਕਿ ਬੈਂਕ ਤੁਹਾਡੀ ਜਿਹੜੀ ਸਰਵਿਸਿੰਗ, ਤੁਹਾਡੇ ਉਹ ਰੇਟ ਤੇ ਤੁਹਾਨੂੰ ਸਰਵਿਸਿੰਗ ਕਰਕੇ ਉਹਨਾਂ ਨੇ ਲੋਨ ਦੇਣਾ, ਤੁਹਾਡੇ ਖਰਚੇ ਪਾ ਕੇ, ਤੁਹਾਡੀ ਇਨਕਮ ਪਾ ਕੇ। ਸੋ ਈਵਨ ਅੱਜ ਦਾ ਰੇਟ ਜੇ ਦੇਖੀਏ ਅਸੀਂ ਹੈਗਾ 5.79 ਪਰ ਟੈਸਟ ਰੇਟ ਜਿਹੜਾ ਆਬਵੀਅਸਲੀ ਉਹ 2 ਤੋਂ 2.5% ਹਮੇਸ਼ਾ ਜ਼ਿਆਦਾ ਹੁੰਦਾ। ਉਹਦਾ ਕਾਰਨ ਇਹ ਹੁੰਦਾ ਹਰਮਨ, because bank ਥੋੜਾ ਜਿਹਾ ਸੇਫ ਲੈ ਕੇ ਚੱਲਣਾ ਚਾਹੁੰਦੀ ਹੁੰਦੀ ਹੈ ਕਿ ਕਲਾਇੰਟ ਲਈ ਵੀ, not only ਇਕੱਲੇ ਬੈਂਕ ਲਈ, ਕਿ ਐਜ਼ ਏ ਕਲਾਇੰਟ ਜੇ ਤੁਸੀਂ 5.79 ਤੇ ਅੱਜ ਸਰਵਿਸ ਕਰ ਸਕਦੇ ਹੋ ਲੋਨ, ਪਰ ਜੇ ਰੇਟ 2-2.5% ਵੱਧ ਜਾਂਦਾ, ਕੀ ਤੁਸੀਂ ਸਟਿਲ ਉਹਨੂੰ ਸਰਵਿਸ ਕਰ ਸਕਦੇ ਹੋ? ਸੋ ਜਿਹੜਾ ਟੈਸਟ ਰੇਟ ਹੈ ਉਹ ਅਗੇਨ ਮੈਂ ਤੁਹਾਨੂੰ ਬੈਕਗ੍ਰਾਉਂਡ ਦਵਾਂ ਤਾਂ 3 ਤੋਂ 4 ਮਹੀਨੇ ਪਹਿਲਾਂ ਉਹ ਸੀਗਾ 9% ਤੇ ਹੁਣ ਅੱਜ ਦੀ ਰੇਟ ਤੇ ਸਪੈਸ਼ਲੀ ਜਿਹੜਾ ਪਿਛਲੇ OCR ਜਿਹੜਾ ਡ੍ਰੌਪ ਹੋਇਆ, ਉਦੋਂ ਬਾਅਦ ਦੇ ਵਿੱਚ ਜਿਹੜਾ ਮੰਡੇ ਤੋਂ ਇੰਪਲੀਮੈਂਟ ਹੋ ਜਾਣਾ ਨਵਾਂ ਰੇਟ, ਉਹ ਹੈਗਾ ਜੀ 7.60, ਜਿਹੜਾ ਕਿ ਹਿਊਜ ਡ੍ਰੌਪ। ਹਿਊਜ ਡ੍ਰੌਪ। 8.10 ਸੀਗਾ, ਹੁਣ 7.60, ਅੱਧਾ ਪਰਸੈਂਟ ਹੋ ਜਾਣਾ। ਇਹਦੇ ਨਾਲ ਜੇ ਗੱਲ ਕਰਾਂ ਕਿ ਲੋਨ ਅਮਾਉਂਟ ਤੇ ਕਿੰਨਾ ਅਸਰ ਪਊਗਾ, ਰਫਲੀ 30 ਤੋਂ 50 ਹਜ਼ਾਰ ਡਾਲਰ, ਜਿਹਦਾ ਪਹਿਲਾਂ ਘੱਟ ਹੁੰਦਾ ਸੀ, ਉਹ ਹੁਣ 30 ਤੋਂ 50 ਹਜ਼ਾਰ ਲੋਨ ਅਮਾਉਂਟ ਜ਼ਿਆਦਾ ਹੋ ਚੁੱਕੀ ਹੈ।
ਜੀ, ਸੋ ਬਿਲਕੁਲ ਜੇ ਤੁਸੀਂ ਫਸਟ ਹੋਮ ਬਾਇਰ ਹੋ, ਘਰ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਪੀਟਰਪਾਲ ਉਹਨਾਂ ਤੋਂ ਜਿਹੜੀਆਂ ਸੇਵਾਵਾਂ ਉਹ ਲੈ ਸਕਦੇ ਹੋ। ਸੋ ਪੀਟਰਪਾਲ ਜੀ, ਇੱਕ ਵਾਰੀ ਆਪਣਾ ਨੰਬਰ ਵੀ ਜ਼ਰੂਰ ਬੋਲ ਦਿਓ, ਜਿਹੜੇ ਵੀ ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਆ ਉਹ ਜ਼ਰੂਰ ਤੁਹਾਡੇ ਨਾਲ ਕੰਟੈਕਟ ਕਰਨ।
ਬਿਲਕੁਲ, ਸਾਡਾ ਨੰਬਰ ਹੈਗਾ 0800 28 28 00।
ਸੋ ਬਿਲਕੁਲ ਜੀ, ਬੜਾ ਸੌਖਾ ਜਿਹਾ ਨੰਬਰ ਆ। ਸੋ 0800 28 28 00।
00।
ਸੋ ਬੜਾ ਵਧੀਆ ਨੰਬਰ ਹੈ ਜੀ ਤੁਹਾਡਾ ਵੈਸੇ ਤਾਂ। ਸੋ ਸੇਵਾਵਾਂ ਵੀ ਬੜੀਆਂ ਵਧੀਆ ਦਿੰਦੇ ਆ ਜੀ, ਤੁਸੀਂ ਇਹਨਾਂ ਤੋਂ ਜਿਹੜੀਆਂ ਸੇਵਾਵਾਂ ਵੀ ਲੈ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਜੇਕਰ ਲੋਨ ਦੇ ਬਾਰੇ ਕੋਈ ਗੱਲਬਾਤ ਕਰਨੀ ਚਾਹੁੰਦੇ ਹੋ ਤਾਂ ਪੀਟਰ ਪਾਲ ਉਹਨਾਂ ਦੇ ਨਾਲ ਗੱਲਬਾਤ ਤੁਸੀਂ ਕਰ ਸਕਦੇ ਹੋ। ਤੁਸੀਂ ਭਾਵੇਂ ਨਿਊਜ਼ੀਲੈਂਡ 'ਚ ਸਾਨੂੰ ਕਿਸੇ ਵੀ ਕੋਨੇ ਤੋਂ ਦੇਖਦੇ ਹੋ, ਤਾਂ ਇਹ ਹਰ ਨਿਊਜ਼ੀਲੈਂਡ ਦੇ ਵਿੱਚ ਜਿਹੜੀਆਂ ਸੇਵਾਵਾਂ ਦੇ ਰਹੇ ਆ। ਜੇ ਆਪਾਂ ਘਰਾਂ ਦੀ ਮਾਰਕੀਟ ਦੀ ਗੱਲ ਕਰੀਏ, ਜਿਵੇਂ ਸਾਨੂੰ ਲੱਗਦਾ ਸੀ ਕਿ ਮਾਰਕੀਟ ਉਛਲੂਗੀ, ਸਾਰਿਆਂ ਨੂੰ ਜਿਹੜਾ ਨਿਊਜ਼ੀਲੈਂਡ ਦਾ ਵੱਡਾ ਮੇਨ ਸਟ੍ਰੀਮ ਮੀਡੀਆ ਉਹ ਵੀ ਕਹਿ ਰਿਹਾ ਸੀ ਕਿ 25 ਚੜ੍ਹਦੇ ਹੀ ਜਿਹੜੇ ਘਰਾਂ ਦੇ ਪ੍ਰਾਈਸ ਆ ਉਹ 7%, 8% ਤੱਕ ਵੱਧ ਸਕਦੇ ਆ। ਤੇ ਉਹਦੇ ਨਾਲ ਲੱਗਦਾ ਸੀ ਕਿ ਨਵੰਬਰ ਦਸੰਬਰ ਵਿੱਚ ਵੀ ਘਰਾਂ ਦੀ ਮਾਰਕੀਟ ਵਧੂਗੀ। ਪਰ ਨਵੰਬਰ ਦੇ ਵਿੱਚ ਮਾਰਕੀਟ ਬੜੀ ਕੁਆਇਟ ਰਹੀ ਆ। ਆਪਾਂ ਦੇਖਿਆ ਕਿ ਜਿਹੜੀਆਂ ਲਾਈਫ ਸਟਾਈਲ ਪ੍ਰਾਪਰਟੀਆਂ ਸੀ ਉਹਨਾਂ ਦੇ ਵਿੱਚ ਤਾਂ ਆਕਸ਼ਨ ਕਾਫੀ ਉੱਪਰ ਤੱਕ ਗਈਆਂ, ਪਰ ਜਿਹੜਾ ਆਮ ਘਰ ਆ, ਕੋਈ 3 ਬੈੱਡਰੂਮ ਘਰ ਦੀ ਜੇ ਗੱਲ ਕਰੀਏ ਜਾਂ ਕੋਈ ਯੂਨਿਟਸ ਆ, ਉਹਨਾਂ ਦੇ ਘਰ ਜਿਹੜੇ ਆਪਾਂ ਦੇਖਿਆ ਕਿ ਉੱਥੇ ਇੱਕ ਤਾਂ ਬੋਲੀ ਦੇਣ ਵਾਲੇ ਬੰਦੇ ਵੀ ਘੱਟ ਸੀ ਤੇ ਉਹਨਾਂ ਦੇ ਪ੍ਰਾਈਸ ਵੀ ਕੋਈ ਬਹੁਤੇ ਵਾਧੇ ਦਿਖਾਈ ਨਹੀਂ ਦਿੱਤੇ। ਮੇਨ ਰੀਜ਼ਨ ਕੀ ਰਿਹਾ?
ਦੇਖੋ, ਜਦੋਂ ਤੁਸੀਂ ਗੱਲ ਕੀਤੀ ਹੈ ਲਾਈਫ ਸਟਾਈਲ ਦੀ, ਉਹ ਇੱਕ ਡਿਫਰੈਂਟ ਕੈਟਾਗਰੀ ਆ ਜਾਂਦੀ ਹੈ। ਉਹ ਕੈਟਾਗਰੀ ਕਦੇ ਘੱਟ ਵੱਧ ਹੀ ਇੰਪੈਕਟ ਹੁੰਦੀ ਆ। ਜਿਹੜੇ ਘਰ ਹੁਣ ਰੈਮਿਊਰੇ ਵਿਕਦੇ ਨੇ, ਠੀਕ ਹੈ, ਪ੍ਰਾਈਸ ਆਬਵੀਅਸਲੀ ਡ੍ਰੌਪ ਹੋਈਆਂ ਨੇ, ਡ੍ਰੌਪ ਤਾਂ ਪ੍ਰਾਈਸ ਓਵਰਆਲ ਹੋਈਆਂ ਨੇ, ਪਰ ਉਹਨਾਂ ਦੀ ਜਿਹੜੀ ਕੈਟਾਗਰੀ, ਉਹਨਾਂ ਦਾ ਬਾਇਰ ਹੁੰਦਾ, ਉਹ ਡਿਫਰੈਂਟ ਕੈਟਾਗਰੀ ਚ ਆਉਂਦਾ।
Overall।
ਸੋ ਉਹ ਜਿਹੜਾ ਫਸਟ ਹੋਮ ਬਾਇਰ ਦੀ ਮਾਰਕੀਟ ਆ, ਨਵੰਬਰ ਡੈਫੀਨਿਟਲੀ ਕੁਆਇਟ ਰਿਹਾ, ਜੋ ਕਿ ਆਪਣੇ ਪਿਛਲੇ 3-4 ਮਹੀਨਿਆਂ ਤੋਂ ਦੇਖੀਏ। ਪਰ ਉਹਦੇ ਕਾਰਨ I think multiple ਸੀਗੇ। ਇੱਕ ਤਾਂ ਕਾਰਨ ਸੀਗਾ ਉਹਦੇ US ਦੇ ਇਲੈਕਸ਼ਨਸ। ਜਿਹੜੇ ਇਲੈਕਸ਼ਨਸ ਹੋਈਆਂ ਸੀ, ਉਹਦੇ ਕਰਕੇ ਵੀ ਲੋਕਾਂ ਨੂੰ ਬੜਾ ਇੱਕ ਡਰ ਹੋਇਆ ਸੀ ਕਿ ਹੁਣ ਪਤਾ ਨਹੀਂ, ਪਹਿਲੇ ਤਾਂ ਇਹ ਨਹੀਂ ਪਤਾ ਸੀ ਕਿ ਬਣਨਾ ਕਿਹਨੇ ਆ।
ਸੋ ਦੋਨਾਂ ਪਾਰਟੀਆਂ ਦੇ ਜਿਹੜੇ ਪ੍ਰੋਜ਼ ਐਂਡ ਕੌਨ ਸੀਗੇ, ਫਾਇਦੇ ਨੁਕਸਾਨ ਲੋਕਾਂ ਨੂੰ ਲੱਗਦੇ ਸੀਗੇ। ਹੁਣ ਜਿਹੜੀ ਪਾਰਟੀ ਬਣੀ ਆ, ਤਾਂ ਇਹ ਲੋਕਾਂ ਨੂੰ ਇਹ ਲੱਗਦਾ ਸੀ ਜੇ ਇਹ ਪਾਰਟੀ ਆ ਗਈ ਤਾਂ ਸ਼ਾਇਦ ਨੈਗੇਟਿਵ ਚੀਜ਼ਾਂ ਹੋ ਜਾਣਗੀਆਂ, ਤਾਂ ਉਹਦੇ ਕਰਕੇ ਲੋਕਾਂ ਨੇ ਥੋੜਾ ਹੋਲਡ ਕੀਤਾ। ਦੂਜੀ ਚੀਜ਼ ਸੀਗੀ ਕਿ ਆਪਣੀ OCR। OCR ਦੀ ਇੱਕ ਵੱਡੀ ਹਾਈਪ ਬਣੀ ਹੋਈ ਸੀ। ਦੋ ਵੱਡੀਆਂ ਬੈਂਕਾਂ ਨੇ ਇਹ ਪ੍ਰੈਡਿਕਟ ਕੀਤਾ ਸੀ ਕਿ OCR ਘਟ ਸਕਦਾ 0.75%। ਉਹਦੇ ਕਰਕੇ ਲੋਕਾਂ ਨੇ ਬੜਾ ਹੋਲਡ ਕੀਤਾ ਕਿ ਜੇ 0.75% ਘਟ ਜਾਂਦਾ ਤਾਂ ਸ਼ਾਇਦ ਵਿਆਜ ਦਰਾਂ ਬਹੁਤ ਥੱਲੇ ਆ ਜਾਣਗੀਆਂ। ਤਾਂ ਕਰਕੇ ਲੋਕਾਂ ਨੇ ਨਵੰਬਰ ਦੇ ਵਿੱਚ ਜਿਹੜੇ ਆ ਘਰ ਇੰਨੇ ਮਾਰਕੀਟ 'ਚ ਲੋਕ ਸੀਗੇ, ਪਰ ਲੋਕਾਂ ਨੇ ਆਫਰਾਂ ਇੰਨੀਆਂ ਨਹੀਂ ਜ਼ਿਆਦਾ ਪਾਈਆਂ।
ਜੀ ਬਿਲਕੁਲ। ਸੋ ਮਾਰਕੀਟ ਥੋੜੀ ਜੀ ਨਵੰਬਰ ਦੇ ਵਿੱਚ ਜਿਹੜੀ ਕੁਆਇਟ ਆ, ਉਹ ਜ਼ਰੂਰ ਰਹੀ ਆ ਜੀ। ਜੇਕਰ ਤੁਸੀਂ ਵੀ ਫਸਟ ਹੋਮ ਬਾਇਰ ਹੋ, ਘਰ ਲੈਣਾ ਚਾਹੁੰਦੇ ਹੋ, ਤਾਂ ਆਹ ਸਮਾਂ ਜਿਹੜਾ ਇਹ ਬਿਲਕੁਲ ਤੁਹਾਡਾ। ਤੇ ਮਾਰਕੀਟ ਦੇ ਵਿੱਚ ਬਾਇਰ ਦਾ ਨਾ ਹੋਣਾ ਤਾਂ ਫਿਰ ਬੋਲੀ ਹੈ ਜਿਹੜੀ ਉਹ ਵੀ ਵੱਧਦੀ ਨਹੀਂ, ਤੁਹਾਨੂੰ ਸਹੀ ਰੇਟ ਤੇ ਕਈ ਵਾਰੀ ਘਰ ਆ ਜਿਹੜਾ ਉਹ ਮਿਲ ਜਾਂਦਾ। ਇੱਕ ਆਪਾਂ ਗੱਲ ਕਈ ਵਾਰੀ ਕਹਿ ਚੁੱਕੇ ਆ, 5% ਤੇ ਜਿਹੜਾ ਘਰ ਆ ਉਹ ਮਿਲ ਜਾਂਦਾ। ਸੋ ਮੈਂ ਕਹੂੰਗਾ ਕਿ ਮੇਰੇ ਦਰਸ਼ਕਾਂ ਨੂੰ ਉਹ ਵੀ ਇੱਕ ਵਾਰੀ ਜ਼ਰੂਰ ਜਿਹੜੀ ਸਕੀਮ ਆ, ਕਾਇੰਗੋਰਾ ਸ਼ਾਇਦ ਤੁਸੀਂ ਉਹਨੂੰ ਬੋਲਦੇ ਹੋ, ਉਹਦੇ ਬਾਰੇ ਵੀ ਸਾਂਝ ਆ ਜਿਹੜੀ ਉਹ ਜ਼ਰੂਰ ਬਣਾਇਓ ਕਿ 5% ਤੇ ਤੁਸੀਂ ਫਸਟ ਹੋਮ ਬਾਇਰ ਆ ਜਿਹੜਾ ਉਹ ਘਰ ਕਿਵੇਂ ਲੈ ਸਕਦਾ। ਕੀ ਕਹੋਗੇ ਉਹਦੇ ਬਾਰੇ?
ਬਿਲਕੁਲ, ਮੈਂ ਥੋੜੀ ਜਿਹੀ ਗੱਲ ਪਿੱਛੇ ਲੈ ਕੇ ਜਾਊਂਗਾ। ਜਿਵੇਂ ਤੁਸੀਂ ਕਿਹਾ ਕਿ ਜਦੋਂ ਬਾਇਰ ਨਹੀਂ ਹੁੰਦਾ ਮਾਰਕੀਟ ਦੇ ਵਿੱਚ ਤਾਂ ਤੁਹਾਨੂੰ ਵਧੀਆ ਡੀਲ ਮਿਲ ਸਕਦੀ ਹੈ, ਇਹ ਬਿਲਕੁਲ 110% ਸੱਚ ਆ ਤੇ ਮੈਂ ਤੁਹਾਨੂੰ ਇਹਦਾ ਲਾਈਵ ਐਗਜ਼ਾਮਪਲ ਵੀ ਦੇ ਦਿੰਦਾ। ਮੇਰੇ ਇੱਕ ਕਲਾਇੰਟ ਗਏ, ਅਸੀਂ ਆਕਸ਼ਨ ਤੇ ਗਏ ਸੀਗੇ ਪਿਛਲੇ ਹਫਤੇ, ਕਰਾਕੇ ਦੇ ਵਿੱਚ ਘਰ ਲਿਆ ਤੇ ਪੰਜ ਬੈੱਡਰੂਮ ਘਰ, ਕਰਾਕੇ ਦੇ ਵਿੱਚ ਹਾਰਬਰ ਸਾਈਡ ਪੰਜ ਬੈੱਡਰੂਮ ਘਰ ਤੇ ਫਲੋਰ ਏਰੀਆ ਵੀ ਆਲਮੋਸਟ ਉਹਦਾ 300 ਸਕੁਅਰ ਮੀਟਰ ਦਾ ਸੀਗਾ, ਲੈਂਡ ਵੀ 550 600 ਸਕੁਅਰ ਮੀਟਰ ਦੀ ਸੀਗੀ। ਉਹਦੀ CV 1.7 ਦੀ ਸੀਗੀ ਤੇ ਅੱਜ ਦੀ ਜੇ ਮੈਂ ਕਰੰਟ ਵੈਲਿਊ ਵੀ ਦੇਖਾਂ ਤਾਂ ਉਹਦੀ 16.25 ਤੋਂ 16.5 ਵੈਲਿਊ ਅੱਜ ਦੀ ਹੱਸ ਕੇ ਹੈਗੀ ਸੀ, ਪਰ ਮਾਰਕੀਟ ਉਹਦੇ ਵਿੱਚ ਆਕਸ਼ਨ ਤੇ ਹੈ ਨਹੀਂ ਸੀ ਕੋਈ। ਤੇ ਉਹਨਾਂ ਦੀ ਸਿਚੁਏਸ਼ਨ ਐਸੀ ਸੀ, ਉਹਨਾਂ ਨੇ ਵੇਚਣਾ ਹੀ ਸੀ ਤੇ ਸਾਨੂੰ ਉਹ ਘਰ ਮਿਲਿਆ ਮੇਰੇ ਕਲਾਇੰਟ ਨੂੰ 15 20 ਦਾ। ਸੋ ਮਾਰਕੀਟ ਦੀ ਪ੍ਰਾਈਸ ਨਾਲੋਂ ਵੀ ਲੱਖ ਸਵਾ ਲੱਖ ਡਾਲਰ ਸਸਤਾ ਮਿਲ ਗਿਆ। ਜਦੋਂ ਮਾਰਕੀਟ ਕੁਆਇਟ ਹੁੰਦੀ ਆ, ਉਦੋਂ ਬੈਸਟ ਟਾਈਮ ਹੁੰਦਾ ਬਾਏ ਕਰਨ ਦਾ, ਜੇ ਤੁਸੀਂ ਬਾਏ ਕਰਨਾ, ਕਾਰਨ ਸਟਾਕ ਬਹੁਤ ਆ ਮਾਰਕੀਟ ਦੇ ਵਿੱਚ, ਬਟ ਬਾਇਰ ਓਨਾ ਹੈ ਨਹੀਂ। ਜਦੋਂ ਬਾਇਰ ਓਨਾ ਨਹੀਂ ਹੋਊਗਾ ਤਾਂ ਤੁਹਾਡੇ ਕੋਲੇ ਪਾਵਰ ਆ, ਤੁਸੀਂ ਨੈਗੋਸ਼ੀਏਟ ਕਰ ਸਕਦੇ ਹੋ। ਜੇ ਜਿਹਨੇ ਘਰ ਵੇਚਣਾ ਹੀ ਵੇਚਣਾ, ਜੇ 8 ਦਾ ਘਰ ਆ, ਮਾਰਕੀਟ ਵੈਲਿਊ 8 ਦੀ ਆ, ਜੇ ਉਹਨਾਂ ਦੀ ਕੋਈ ਮਜਬੂਰੀ ਹੈ ਜਾਂ ਉਹਨਾਂ ਨੇ ਜਿਵੇਂ ਬਹੁਤ ਲੋਕ ਹੁਣ ਆਸਟ੍ਰੇਲੀਆ ਚੱਲੇ ਨੇ, ਕਿਸੇ ਨੇ ਛੱਡ ਕੇ ਜਾਣਾ ਕੰਟਰੀ ਨੂੰ, ਤਾਂ ਤੁਹਾਨੂੰ ਘਰ ਜਿਹੜਾ ਉਹ ਮਾਰਕੀਟ ਵੈਲਿਊ ਤੋਂ ਸਸਤਾ ਵੀ ਮਿਲ ਸਕਦਾ। ਠੀਕ ਹੈ, ਹੁਣ ਗੱਲ ਕਰੀਏ 5% ਦੇ ਕ੍ਰਾਈਟੇਰੀਆ ਦੀ। ਮੈਂ ਬਾਰ-ਬਾਰ ਇਹੀ ਗੱਲ ਕਹਿਣਾ, ਆਪਾਂ ਕਿੰਨੀ ਵਾਰ ਗੱਲ ਕਰਦੇ ਹਾਂ ਕਿ ਇਹ ਮੈਂ ਤਾਂ ਬਹੁਤ ਵੱਡਾ ਪ੍ਰਮੋਟਰ ਹਾਂ ਕਾਇੰਗੋਰਾ ਦਾ। ਸੋ ਇਹ ਸਰਕਾਰੀ ਸਕੀਮ ਹੈ, ਜੇ ਮੈਂ ਤੁਹਾਨੂੰ ਸਿੱਧੇ ਸ਼ਬਦਾਂ 'ਚ ਦੱਸਾਂ, ਇਹ ਕਾਇੰਗੋਰਾ ਇਹਦਾ ਕੀ ਹੈ ਕਿ ਤੁਸੀਂ ਇੱਕ ਉਹਨਾਂ ਦਾ ਕ੍ਰਾਈਟੇਰੀਆ ਮੀਟ ਕਰਨਾ, ਕਾਇੰਗੋਰਾ ਦਾ ਸੈੱਟ ਕੀਤਾ ਕ੍ਰਾਈਟੇਰੀਆ ਵੀ ਬਹੁਤ ਸੌਖਾ ਕਿ ਤੁਸੀਂ ਐਜ਼ ਏ ਹਸਬੈਂਡ ਵਾਈਫ ਜੇ ਤੁਸੀਂ ਕੰਮ ਕਰ ਰਹੇ ਹੋ ਪਿਛਲੇ 12 ਮਹੀਨਿਆਂ ਤੋਂ, ਤੁਹਾਡੀ ਇਨਕਮ ਜਿਹੜੀ ਆ IRD tax summary ਦੇ ਵਿੱਚ ਉਹ 1.5 ਲੱਖ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ ਤੇ ਜੇ ਤੁਸੀਂ ਜਿੱਥੇ ਕੰਮ ਕਰ ਰਹੇ ਹੋ ਉਹ ਤੁਹਾਡੀ ਜੌਬ ਜਿਹੜੀ ਆ 1 ਸਾਲ ਪੁਰਾਣੀ ਹੋਣੀ ਚਾਹੀਦੀ ਆ। ਬਸ ਆਹੀ ਕ੍ਰਾਈਟੇਰੀਆ ਆ, ਜੇ ਤੁਸੀਂ ਮੀਟ ਕਰਦੇ ਹੋ ਤਾਂ ਤੁਸੀਂ 5% ਤੇ ਘਰ ਲੈ ਸਕਦੇ ਹੋ। ਤੇ ਇਹ 5% ਜੇ ਤੁਹਾਡੇ ਕੋਲ ਡਿਪੋਜ਼ਿਟ ਹੈ ਵੀ ਨਹੀਂ ਤਾਂ ਤੁਸੀਂ ਇਹ 5% ਵੀ ਆਪਣਾ ਗਿਫਟ ਕਰ ਸਕਦੇ ਹੋ।
ਤੁਹਾਡੇ ਕੋਲ ਜ਼ਰੂਰੀ ਨਹੀਂ ਕਿ ਤੁਸੀਂ 5% ਦਾ ਹੋਵੇ ਹੀ ਹੋਵੇ, ਕਿ ਸਟੈਂਡਰਡ ਕ੍ਰਾਈਟੇਰੀਆ ਦੇ ਵਿੱਚ 5% ਤੁਹਾਡੀ ਖੁਦ ਦੀ ਆਪਣੀ ਸੇਵਿੰਗ ਚਾਹੀਦੀ ਹੁੰਦੀਆਂ ਨੇ, ਇਹਦੇ ਵਿੱਚ ਕੋਈ ਮੈਟਰ ਨਹੀਂ ਕਰਦਾ। ਤੇ ਰੇਟ ਵੀ ਤੁਹਾਨੂੰ ਬਹੁਤ ਵਧੀਆ ਮਿਲਣੇ ਆ, 5.79 ਇੱਕ ਸਾਲ ਦਾ ਰੇਟ ਮਿਲਦਾ ਤੇ 0.90%, ਮਤਲਬ ਲੱਖ ਮਗਰ $900 ਬੈਂਕ ਨੇ ਤੁਹਾਨੂੰ ਕੈਸ਼ ਬੈਕ ਵੀ ਦੇਣਾ। ਪਲੱਸ ਤੁਹਾਡੀ ਜਿਹੜੀ ਲੋਨ ਅਮਾਉਂਟ ਆ, ਉਹ ਸਟੈਂਡਰਡ ਕ੍ਰਾਈਟੇਰੀਆ ਨਾਲੋਂ ਬੈਟਰ ਹੋਊਗੀ।
ਜੀ, ਸੋ ਬਿਲਕੁਲ ਜੀ, 5% ਤੇ ਵੀ ਤੁਸੀਂ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਘਰ ਆ ਉਹ ਲੈ ਸਕਦੇ ਹੋ। ਸੋ ਉਹਦਾ ਕੀ ਕ੍ਰਾਈਟੇਰੀਆ, ਉਹਦੇ ਲਈ ਤੁਸੀਂ ਪੀਟਰ ਪਾਲ ਉਹਨਾਂ ਨਾਲ, ਇਹਨਾਂ ਨੇ ਜਿਹੜਾ ਆਪਣਾ ਨੰਬਰ ਆ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹਦੇ ਤੇ ਇਹਨਾਂ ਨਾਲ ਜਿਹੜੀ ਗੱਲਬਾਤ ਆ ਕਰ ਸਕਦੇ ਹੋ। ਪੀਟਰ ਪਾਲ ਜੀ, ਇੱਕ ਸਾਡੇ ਦਰਸ਼ਕਾਂ ਨੂੰ ਹੋਰ ਥੋੜੀ ਜਾਣਕਾਰੀ ਦਿਓ ਜਿਨ੍ਹਾਂ ਨੇ ਲੋਨ ਫਿਕਸ ਕਰਾਏ ਹੋਏ ਆ। ਹੁਣ 3-4 ਮਹੀਨੇ ਪਹਿਲਾਂ ਫਸਟ OCR ਜਦੋਂ ਡਿੱਗੀ ਆ, ਉਸ ਤੋਂ ਬਾਅਦ ਇੰਟਰਸਟ ਰੇਟ ਤਕਰੀਬਨ ਕਿਸੇ ਨੇ 5.90 ਤੇ 5.99 ਤੇ ਫਿਕਸ ਕਰਾ ਲਿਆ, 3-4 ਮਹੀਨੇ ਲੰਘ ਗਏ, ਉਹ ਜੇ ਸਾਲ ਲਈ ਕਿਸੇ ਨੇ ਫਿਕਸ ਕਰਾਇਆ, ਕੀ ਹੁਣ ਉਹ ਲੋਨ ਆਪਣੇ ਜਿਹੜਾ ਫਿਕਸ ਕਰਾਇਆ ਹੋਇਆ ਉਹਨੂੰ ਤੁੜਵਾ ਕੇ ਦੁਬਾਰਾ ਤੋਂ ਫਿਕਸ ਕਰਵਾਉਣ ਤਾਂ ਉਹਨਾਂ ਨੂੰ ਬੈਨੀਫਿਟ ਹੋਊਗਾ ਕਿ ਲਾਸ ਹੋਊਗਾ, ਉਹਦੇ ਬਾਰੇ ਕੀ ਕਹੋਗੇ?
ਬਿਲਕੁਲ ਬਿਲਕੁਲ ਬੈਨੀਫਿਟ ਹੋ ਸਕਦਾ। ਜੇ ਆਉਣ ਵਾਲੇ ਸਪੈਸ਼ਲੀ ਅਗਲੇ ਇੱਕ ਅੱਧੇ ਹਫ਼ਤੇ ਦੇ ਵਿੱਚ ਆਪਣਾ ਜਿਹੜਾ ਰੇਟ ਹੋਰ ਘਟਣ ਦੇ ਚਾਂਸਸ, ਜਿਹੜੇ ਫਿਕਸ, because fix rate ਜਿਹੜੇ ਆ OCR ਦੇ ਨਾਲ ਹਜੇ ਇੰਨੇ ਰਿਫਲੈਕਟ ਨਹੀਂ ਹੋਏ, ਬਟ ਚਾਂਸਸ ਆ ਕਿ ਬੈਂਕ ਹੋਰ ਇਹਨੂੰ ਨੈਗੋਸ਼ੀਏਟ ਕਰਨ ਲੱਗ ਜਾਣ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ। ਪਰ ਜੇ ਰੇਟ ਤੁਹਾਡਾ ਮੰਨ ਲਓ ਅੱਜ ਤੁਸੀਂ 5.99 ਤੇ ਫਿਕਸ ਕੀਤਾ ਹੋਇਆ ਤੇ ਬੈਂਕ ਤੁਹਾਨੂੰ 5.59 ਦੇ ਰਹੀ ਹੈ ਇੱਕ ਸਾਲ ਦਾ, ਓਬਵੀਅਸਲੀ 0.40 ਦਾ ਫਰਕ ਆ ਗਿਆ। ਤੁਸੀਂ ਡੈਫੀਨਿਟਲੀ ਵਰਥ ਹੈ, ਪਰ ਤੁਹਾਨੂੰ ਬੈਂਕ ਤੋਂ ਬ੍ਰੇਕ ਫੀ ਪਤਾ ਕਰਨੀ ਪਊਗੀ। ਠੀਕ ਹੈ, ਉਹ ਕੈਲਕੂਲੇਸ਼ਨ ਤੁਹਾਨੂੰ ਬੈਂਕ ਤੋਂ ਹੀ ਸਿੱਧੀ ਲੈਣੀ ਪੈਣੀ ਆ। ਬੈਂਕ ਦੇ ਆਪ ਮੈਨੂਅਲੀ ਨਹੀਂ ਕੈਲਕੂਲੇਟ ਕਰਦੇ, ਉਹ ਸਿਸਟਮ ਕੈਲਕੂਲੇਟ ਕਰਕੇ ਦੱਸੂਗਾ। ਪਰ ਜਿਹੜੇ ਹਿਸਾਬ ਦੇ ਨਾਲ ਜੇ ਤੁਸੀਂ ਉਹਨੂੰ ਪਿਛਲੇ ਡੇਢ ਜਾਂ 2 ਮਹੀਨੇ ਦੇ ਵਿੱਚ ਹੀ ਫਿਕਸ ਕੀਤੇ ਨੇ ਰੇਟ, ਤਾਂ ਤੁਹਾਡੀ ਬ੍ਰੇਕ ਫੀ ਜਿਹੜੀ ਆ ਉਹ ਸ਼ਾਇਦ ਬਹੁਤ ਘੱਟ ਹੋਊਗੀ। ਉਹਦਾ ਕਾਰਨ because ਜਿਹੜਾ ਹੋਲਸੇਲ ਰੇਟ ਆ ਉਹ ਉੱਥੇ ਹੀ ਖੜਾ, ਉਹ ਮਾੜਾ ਮੋਟਾ ਉੱਪਰ ਗਿਆ ਤੇ ਥੱਲੇ ਗਿਆ। ਸੋ ਜਦੋਂ ਹੋਲਸੇਲ ਰੇਟ ਉੱਥੇ ਹੀ ਖੜਦਾ ਤਾਂ ਜਿਹੜੀ ਤੁਹਾਡੀ ਬ੍ਰੇਕ ਫੀ ਆ ਬਹੁਤ ਹਾਈ ਚਾਂਸਸ ਨੇ ਕਿ ਬਹੁਤ ਘੱਟ ਹੋਊਗੀ। ਸੋ ਡੈਫੀਨਿਟਲੀ ਇਹ ਵਰਥ ਹੋਊਗਾ ਤੁਹਾਡੇ ਲਈ ਟਰਾਈ ਕਰਨ ਦਾ ਕਿ ਬ੍ਰੇਕ ਫੀ ਕਿੰਨੀ ਆ, ਫਿਰ ਆਪਾਂ ਕੈਲਕੂਲੇਸ਼ਨ ਕਰ ਸਕਦੇ ਹਾਂ ਕਿ ਉਹਦੀ ਵਰਥ it ਹੈਗਾ ਉਹਨੂੰ ਬ੍ਰੇਕ ਕਰਨਾ ਜਾਂ ਨਹੀਂ।
ਜੀ, ਸੋ ਬਿਲਕੁਲ ਜੇਕਰ ਤੁਸੀਂ ਵੀ ਫਿਕਸ ਕੀਤਾ ਤਾਂ ਤੁਸੀਂ ਵੀ ਆਪਣੇ ਬੈਂਕ ਦੇ ਨਾਲ ਜਿਹੜੀ ਗੱਲਬਾਤ ਆ ਇਹ ਜ਼ਰੂਰ ਕਰੋ। ਸੋ ਜੇਕਰ ਤੁਹਾਨੂੰ ਬੈਨੀਫਿਟ ਹੋ ਰਿਹਾ, ਕਿਉਂਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇੰਟਰਸਟ ਰੇਟ ਆ ਉਹ ਜੇ 20 ਸੈਂਟ ਵੀ ਹੋਰ ਥੱਲੇ ਆ ਜਾਂਦਾ ਤਾਂ ਵੱਡਾ ਫਰਕ ਜਿਹੜਾ ਉਹ ਤੁਹਾਨੂੰ ਵਿਆਜ ਦੇ ਵਿੱਚ ਪੈ ਸਕਦਾ। ਤਾਂ ਤੁਸੀਂ ਆਪਣੇ ਬੈਂਕ ਦੇ ਨਾਲ ਜਿਹੜੀ ਗੱਲਬਾਤ ਹੈ ਇਹਦੇ ਬਾਰੇ ਕਰ ਸਕਦੇ ਹੋ। ਸੋ ਪੀਟਰ ਪਾਲ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਹਰਮਨ, ਸਤਿ ਸ਼੍ਰੀ ਅਕਾਲ ਜੀ।
ਸੋ ਬਿਲਕੁਲ ਜੀ, ਇਹ ਸਨ ਪੀਟਰ ਪਾਲ ਹੁਣੀ ਜਿਨ੍ਹਾਂ ਨੇ ਅਹਿਮ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਤੇ ਤੁਸੀਂ ਇਸ ਤਰ੍ਹਾਂ ਦੇ ਹੀ ਹੋਰ ਪ੍ਰੋਗਰਾਮ ਸਾਡੇ ਇਸ ਪੇਜ ਤੇ TALK WITH HARMAN ਤੇ ਅਕਸਰ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਦੇਖੋਗੇ। ਸੋ ਜੇਕਰ ਤੁਸੀਂ ਇਸ ਪੇਜ ਤੇ ਨਵੇਂ ਹੋ ਤਾਂ ਜ਼ਰੂਰ ਜਿਹੜਾ ਇਸ ਪੇਜ ਨੂੰ ਲਾਈਕ ਤੇ ਸਬਸਕ੍ਰਾਈਬ ਆ ਜਿਹੜਾ ਜ਼ਰੂਰ ਕਰਿਓ। ਇੱਥੇ ਹੀ ਹੁਣ ਮੈਨੂੰ ਹਰਮਨ ਨੂੰ ਵੀ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।